ਤੇ ਇਨਾਮ ਮਿਲੇ। ਲਓ, ਇਧਰਲੇ ਪਾਸੇ ਵਰਤਮਾਨ ਸਮੇਂ ਦੀ ਆਪਾਂ ਗੱਲ ਕਰੀਏ।
ਇੱਕ ਇੱਕ ਨੰਬਰ ਵਾਸਤੇ ਜੂਝਦੇ ਆ। deep dubarji ਵਾਲਾ ਜਾਫੀ ਬਣ ਗਿਆ, ਉਹ ਦੀਪ ਖੜ ਗਿਆ। ਸੇਵਕ ਦੀ ਕਬੱਡੀ ਦੀਪ ਨੇ ਮਾਰੀ ਦਾ, ਉਹ ਮਾਰਦਾ ਮੇਰੇ ਵੀਰੋ, ਕੋਈ ਮਾਰੇ ਧੋਬੀ, ਕੋਈ ਮਾਰੇ ਢਾਕ।
ਕਬੱਡੀ, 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 ਕਬੱਡੀ ਦੀ।
ਹੋਈ ਪਈ, ਹੋਈ ਪਈ। ਉਹ ਸਿਰਾ ਹੋ ਗਿਆ ਦੀਪ ਨੇ ਅੜੀਓ ਦਿਲ।
ਮੈਨੂੰ ਆਖਿਆ ਵੀ ਇਹਦਾ ਟਾਵਰ ਹੈ, ਉਹ ਵੀ ਟੌਪ ਦੇ ਕਬੱਡੀ ਖਿਡਾਰੀ ਹੋਏ। ਸਮਾਂ ਬਰਨਾਲੀਆ ਤੇ ਕਬੂਤਰ ਬੰਨੇ ਪਰ ਬੰਨੇ ਕਬੱਡੀ ਖਿਡਾਰੀ। ਲਓ, ਇਧਰਲੇ ਪਾਸੇ ਰੇਡ ਦੀ ਗੱਲ ਕਰੀਏ ਆਪਾਂ
ਉਧਰੋਂ ਜੱਫਾ ਮੱਖਣੇ ਦੀ, ਇਧਰੋਂ ਵੀ ਪੁੱਠੀ ਕੈਂਚੀ। ਸਾਬਿਆ ਭੱਜ ਭੱਜ, ਸੂਬਿਆ ਡੱਕ ਡੱਕ ਡੱਕ, ਠੱਲ ਠੱਲ ਠੱਲ। ਆ ਕੇ
ਕੱਪ ਦੇ ਵਾਸਤੇ ਹੈ। ਨਾਲ ਦੀ ਨਾਲ ਸਾਰਿਆਂ ਦਾ ਜ਼ਿਕਰ ਕਰਾਂਗੇ, ਖੇਡ ਕਬੱਡੀ ਦੀ ਗੱਲ ਕਰੀਏ। ਲਓ ਦਬੁਰਜੀ ਵਾਲਾ ਹੁਣ ਜਾਫੀ ਬਣ ਗਿਆ। ਜੇ ਪੰਜਾਬ ਦੇ ਵਿੱਚ ਪੰਜ ਤੋਂ ਹਲਕਾ ਲਾਉਂਦੇ ਸੰਦੀਪ ਜੱਸਾ ਦੇ ਲੱਭੀ ਆ ਧੂੜਾਂ ਪੱਟੀ ਜਾਂਦੇ, ਜਿਹੜਾ ਦੁੱਧ ਮਾਵਾਂ ਦਾ ਪੀਤਾ ਕਿ ਲੋਕੋ ਫੜਨੇ ਸੌਖੇ ਨਹੀਂ। ਦੁੱਲਾ ਲੱਖਾਂ ਤੇ ਕੁਲਜੀਤਾ। ਹੁਣ ਸੂਬਾ ਮੈਨੂੰ ਲੱਗਦਾ ਗੱਲ ਕਰੂ ਵੱਖਰੀ ਦੀ। ਆ ਪੈ ਗਈ ਪੁੱਠੀ, ਆਪਣੇ ਦੰਦ ਚੀਨ ਦੀ ਕੰਧ ਵਰਗੀ ਮਜ਼ਬੂਤੀ ਨਾਲ। ਆ ਜਦ ਪੈ ਜਾਏ ਪੁੱਠੀ ਕੈਂਚੀ ਤੇ ਕੋਈ ਗੱਲ ਕਸੂਤੀ ਨਾ। ਜੇ ਮੁੰਡਾ ਜੱਫਾ ਲਾ ਗਿਆ ਤਾੜੀਆਂ ਦਾ ਬਣੂ ਹੱਕਦਾਰ, ਪਰ ਰੇਡਰ ਲਈ ਵੀ ਤਾੜੀਆਂ ਮਾਰ ਦਿਓ।
ਇਹੋ ਦੀ ਤੇ ਰੇਡ ਪਾਉਣ ਦੇ ਵਾਸਤੇ ਬਾਬਾ ਦਇਆ ਸਿੰਘ ਜੀ ਕਬੱਡੀ ਕਲੱਬ ਆ, ਸੁਰ ਸਿੰਘ ਦੀ ਟੀਮ ਦਾ ਖਿਡਾਰੀ ਕਿ ਡੌਲੇ ਉੱਤੇ ਕਾਲੀ ਗਾਨੀ, ਛਾਤੀ ਉੱਤੇ ਬਣਿਆ ਹੈ ਪੱਤਾ ਪਾਣ ਦਾ, ਸਾਰਾ ਆਲਮ ਫੈਨ ਮਾਲਿਆ ਦੀਪ ਦੀ ਮੁਸਕਾਨ ਦਾ। ਇਹ ਆ।